ਹੜ੍ਹ ਪੀੜਤਾਂ ਦੇ ਲਈ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਅਮਰੀਕਾ ਦੀ ਨਾਮਵਰ ਸਮਾਜ ਭਲਾਈ ਸੰਸਥਾ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਰਾਹਤ ਸਮੱਗਰੀ ਤੇ ਹੋਰ ਜ਼ਰੂਰਤ ਦੇ ਸਮਾਨ ਦਾ ਵੀ ਹੜ੍ਹ ਲਿਆ ਦਿੱਤਾ ਗਿਆ ਵਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਦੁੱਧ ਦੇ ਟੈਂਕਰ ਜਿਹੜੇ ਆ ਉਹ ਪਹੁੰਚੇ ਆ। ਇਸ ਦੇ ਇਲਾਵਾ ਤਰਪਾਲਾਂ, ਮੰਜੇ, ਬਿਸਤਰੇ, ਬੱਚਿਆਂ ਦੇ ਸੂਟ, ਲੇਡੀਜ਼ ਸੂਟ, ਜੁੱਤੀਆਂ ਔਰ ਹੋਰ ਬਹੁਤ ਸਾਰਾ ਸਮਾਨ, ਜਿੱਦਾਂ ਤੌਲੀਏ, ਪਰਨੇ ਤੱਕ ਵੰਡੇ ਜਾ ਰਹੇ ਆ। ਰਾਸ਼ਨ ਤਾਂ ਪਿਛਲੇ ਕਈ ਦਿਨਾਂ ਤੋਂ ਇਸ ਸੰਸਥਾ ਦੇ ਆਗੂ ਜਿਹੜੇ ਆ ਸੀਐਨਐਫ ਕ੍ਰਿਸਚੀਅਨ ਨੈਸ਼ਨਲ ਫਰੰਟ ਦੇ ਜਿਹੜਾ ਵਾ ਯੂਥ ਪੰਜਾਬ ਪ੍ਰਧਾਨ ਬੱਬਾ ਗਿੱਲ ਦੀ ਅਗਵਾਈ ਹੇਠ ਨੌਜਵਾਨਾਂ ਦੀ ਟੀਮ ਵੱਲੋਂ ਵੰਡੇ ਜਾ ਰਹੇ ਆ। ਸੋ ਗੁਰਦਾਸਪੁਰ ਜ਼ਿਲ੍ਹੇ ਦੇ ਲਈ ਕਹਿ ਸਕਦੇ ਹਾਂ ਕਿ ਮੈਸੀ ਐਂਡ ਸੰਸ ਫਾਊਂਡੇਸ਼ਨ ਯੂਐਸਏ ਵੱਲੋਂ ਵੱਡੇ ਉਪਰਾਲੇ ਕਰਦੇ ਹੋਏ ਸੰਸਥਾ ਦੇ ਆਗੂ ਸੁਰਿੰਦਰ ਮੈਸੀ ਵੱਲੋਂ ਜਿਹੜਾ ਵਾ ਕਰੋੜਾਂ ਰੁਪਏ ਦੀ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ।
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ, ਕ੍ਰਿਸਚੀਅਨ ਨੈਸ਼ਨਲ ਫਰੰਟ ਦਾ ਪੰਜਾਬ ਦਾ ਯੂਥ ਪ੍ਰੈਜ਼ੀਡੈਂਟ ਆ। ਤੁਸੀਂ ਵੇਖ ਸਕਦੇ, ਤੁਸੀਂ ਸਾਡੇ ਨਾਲ ਹੀ ਆਏ ਜੇ ਵੀ ਆਹ ਪਾਣੀ ਦੇ ਵਿੱਚੋਂ ਦੀ ਕਿੰਨਾ ਮੁਸ਼ਕਲ ਲੰਘਣਾ ਸੀ। ਅਸੀਂ ਛੇ ਬੰਦੇ ਗਾੜੀ ਗਾੜੀ ਗੱਡੀ ਦੇ ਤੋਰ ਕੇ ਤੇ ਫਿਰ ਗੱਡੀ ਲੰਘਾਈ ਆ, ਤੇ ਫਿਰ ਵੀ ਗੱਡੀ ਦੇ ਵਿੱਚ ਅੰਦਰ ਤੱਕ ਸਾਡੀਆਂ ਗੱਡੀਆਂ 'ਚ ਪਾਣੀ ਆ ਗਿਆ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਨੇ ਆ। ਇਹ ਪਿੰਡ ਪਛੀਆ ਦੇ ਵਿੱਚ ਫਿਰ ਵੀ ਅਸੀਂ ਪਹੁੰਚਣ ਦੇ ਵਿੱਚ ਕਾਮਯਾਬ ਰਹੇ ਆ, ਕਿਉਂਕਿ ਸਾਨੂੰ ਇਹ ਆ ਕਿ ਸਾਡਾ ਕੋਈ ਵੀ ਗਰੀਬ ਭੈਣ ਭਰਾ ਭੁੱਖਾ ਨਾ ਸੋਏ। ਔਰ ਕੁਝ ਕੱਚੇ ਬਾਲਿਆਂ ਵਾਲੇ ਮਕਾਨ ਆ ਇੱਥੇ, ਉਹਨਾਂ ਵਾਸਤੇ ਅਸੀਂ ਤਰਪਾਲਾਂ ਲੈ ਕੇ ਆਏ ਆ, ਓਡੋਮਾਸ ਆ, ਮੈਡੀਸਨ ਆ, ਮੱਛਰਦਾਨੀਆਂ ਆ, ਪਾਣੀ ਆ, ਕਿਸੇ ਵੀ ਚੀਜ਼ ਦੀ ਸਾਨੂੰ ਕੋਈ ਕਹਿੰਦਾ ਅਸੀਂ ਉਪਲਬਧ ਕਰਾਉਂਦੇ ਆ। ਭਾਈ ਬਾਕੀ ਰਹੀ ਗੱਲ, ਇਹ ਜੋ ਵੀ ਆ ਸਾਡਾ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਕੰਮ ਚੱਲਦਾ ਆ।
ਕਿਹੜੇ ਕਿਹੜੇ ਇਲਾਕਿਆਂ ਵਿੱਚ ਪਹੁੰਚ ਚੁੱਕੇ ਹੋ ਹੁਣ ਤੱਕ?
ਸਾਡੀਆਂ ਦੋ ਟਰਾਲੀਆਂ ਜੀ ਡੇਰਾ ਬਾਬਾ ਨਾਨਕ ਦੇ ਵਿੱਚ ਚੱਲ ਰਹੀਆਂ ਆ, ਦੋ ਜੱਟਾ ਪੱਛੀਆਂ ਗਾੜੀ ਇਹਦੇ ਜੱਟਾ ਪਿੰਡ ਆ, ਉੱਥੇ ਗਾੜੀ ਗਈ ਜਾਂਦੀਆਂ ਗੱਡੀਆਂ। ਬਾਕੀ ਡੇਰਾ ਬਾਬਾ ਨਾਨਕ ਪਹਿਲਾਂ ਚੱਲ ਰਿਹਾ, ਮਕੌਣਾ ਪੱਤਨ ਵੀ ਆਪਾਂ ਗਏ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਵੀ ਸਾਡੇ ਕਈ ਪਿੰਡਾਂ ਦੇ ਵਿੱਚ ਸੇਵਾ ਚੱਲ ਰਹੀ ਹੈ।
ਜਿਨ੍ਹਾਂ ਇਲਾਕਿਆਂ ਵਿੱਚ ਅਜੇ ਤੱਕ ਇਦਾਂ ਦੀ ਸਮੱਗਰੀ ਨਹੀਂ ਪਹੁੰਚੀ, ਉਹਨਾਂ ਇਲਾਕਿਆਂ ਵਿੱਚ ਹੀ ਪਹੁੰਚੋਗੇ?
ਜੇ ਪਰਮੇਸ਼ਵਰ ਨੇ ਚਾਹਿਆ, ਅਸੀਂ ਹਰ ਇੱਕ ਜਗ੍ਹਾ ਪਹੁੰਚਾਂਗੇ।